ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਬਾਈ ਚੌਕੇ ਪਹੁੰਚੇ ਹਾਂ ਜੀ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਦੋ ਵਹਿੜਾਂ ਲੈ ਕੇ ਆਏ ਹਾਂ, ਇੱਕ ਤਾਂ ਗੱਭਣ ਵਹਿੜ ਆ ਜੀ, ਕੁਝ ਕੁ ਦਿਨ ਲੈਂਦੀ ਹੈ, ਤੇ ਇੱਕ ਤਾਜੀ ਸੂਈ ਵੀ ਆ ਰਾਤ ਦੀ। ਕਦੋਂ ਸੂਈ ਹੈ, ਜੇਰ ਕਦੋਂ ਪਈ ਹੈ, ਦੁੱਧ ਬਾਅਦ ਕਿੰਨਾ ਦੇਊ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਬੱਗੇ?
ਪੂਰਾ ਵਧੀਆ ਜੀ।
ਨੰਬਰ ਬੋਲੋ ਪਹਿਲਾਂ ਤਾਂ ਜੀ।
9776124670 ਜੀ। 670 ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ ਜੀ।
9876124670। ਪਿੰਡ ਜੀ ਚੌਕੇ, ਜ਼ਿਲ੍ਹਾ ਤਹਿਸੀਲ ਬਾਲੇ ਵਾਲੀ ਤੇ ਨੇੜੇ ਤੇੜੇ ਆਪਣੇ।
ਖੋਖਰ ਰਹਿੰਦੇ ਬੱਲੋ ਰਾੜਾ।
ਠੀਕ ਹੈ ਜੀ। ਤੇ ਅੱਜ ਆਪਾਂ ਦੋ ਨਗ ਦਿਖਾਉਣੇ ਜੀ।
ਹਾਂ, ਦੋ ਨਗ।
ਤੇ ਵੀਰੇ ਜਿਹੜੀ ਸੂਈ ਸਵਾਈ ਹੈ ਪਹਿਲੇ ਨੰਬਰ ਤੇ, ਕਦੋਂ ਸੂਈ ਹੈ ਇਹ?
ਇਹ ਬਾਈ ਰਾਤ ਸੂਈ ਆ 12 ਵਜੇ।
12 ਵਜੇ, ਠੀਕ ਹੈ ਜੀ।
ਜੇਰ ਪੈ ਗਈ, ਆਪਣੇ ਕੋਲ ਵੀਡੀਓ ਵੀ ਹੈਗੀ।
ਜੇਰ ਪੈ ਗਈ, ਮਗਰ ਵੱਛੀ ਹੈ।
ਹਾਂ, ਮਗਰ ਵੱਛੀ ਹੈ।
ਵੱਛੀ ਚੰਗੇ ਸੀਮਨ ਦੀ ਆ ਨਾ ਕਿਸੇ ਦੀ।
ਬਾਹਲੀ ਸਿਰਾ ਬਾਈ ਯਾਰ, ਇੰਪੋਰਟਡ ਸੀ ਹਾਂ,
ਆਹ ਦੇਖੋ ਜੀ, ਕੰਨ ਨਿੱਕਾ ਨਿੱਕਾ ਕੰਨ ਆ, ਚਾਰ ਚਾਰ ਉਂਗਲਾਂ ਨਾ ਬੱਚੀ ਦਾ।
ਕਿੰਨੀ ਸੋਹਣੀ ਹੈ ਜਾਤ। ਹਾਂ, ਤੇ ਦੁੱਧ ਆਪਾਂ ਕੱਢਦਾ ਤੜਕੇ 5 ਕਿਲੋ ਵੱਛੀ ਦਾ।
ਓਕੇ ਜੀ। ਤੇ 5 ਕਿਲੋ।
ਹਾਂ, ਦੁੱਧ ਬਾਈ 20 ਕਿਲੋ ਮਹਾ 18 ਕਿਲੋ ਦਿੱਤਾ
ਤੇ ਕਿੰਨਾ ਦੁੱਧ ਕੱਢ ਲਿਆ ਸੀ ਵੀਰੇ ਇਹਨੇ ਪਹਿਲੇ ਸੂਏ? ਕਿੰਨਾ ਕੱਢਿਆ? 20 ਕਿਲੋ ਦਿੱਖ ਦੱਸਦੀ ਆ। ਕਿੰਨਾ ਬੋਲਾ ਕੱਢਿਆ ਆਪਾਂ ਅੱਜ?
ਬਾਈ, ਅੱਜ 5 ਕਿਲੋ ਕੱਢਦਾ, ਬੈਠੇ ਨੇ ਦੇ ਬੱਚੀ ਨੂੰ ਕੋਈ।
ਕੋਈ ਹੈ ਨਾ ਵਾਸਤਾ ਨਹੀਂ ਹਜੇ ਵੀ, ਲੱਤ ਹਜੇ ਵੀ ਮੁੜਦੀ ਨਹੀਂ।
ਹਾਂ, ਕੋਈ ਘੱਟ ਬਸ ਨਹੀਂ ਨਾ, ਬਹੁਤ ਲੇਵਾ ਬੱਚੀ ਦਾ ਹਨਾ।
ਓਕੇ ਜੀ, ਖੋਲੋ ਇਹਨੂੰ। ਤੇ ਕੱਲਾ ਕੱਲਾ ਥਣ ਲੱਗਿਆ ਵਾ ਹਨਾ।
ਇਹ ਬਾਹਲਾ ਚੰਗਾ ਖਾਣਾ ਆਪਾਂ ਨੂੰ ਘਰਾਂ ਤੋਂ ਮਾਰ ਕੇ ਦਿਖਾ ਦੇ।
ਓਕੇ ਜੀ, ਆਹ ਦੇਖੋ। ਠੀਕ ਹੈ ਜੀ।
ਉਹਦਾ ਚੋਰੀ ਹੋਈ ਹੈ, ਟਾਈਮ ਥੋੜੀ ਹੋਇਆ।
ਬਾਕੀ ਦਾ ਬਾਈ ਤੇਰੀ ਗਾਰੰਟੀ ਹੁੰਦੀ ਆ, ਕੋਈ ਲਾਂਭਾ ਨਹੀਂ ਕਿਤੇ ਆਇਆ ਹਨਾ।
ਹਾਂ, ਥਣਾ ਯਾਰ ਆਪਣੀ ਫੇਰ ਵੀ ਗਾਰੰਟੀ ਹੈ, ਕੋਈ ਨਾੜ ਆ ਭੂਰ ਭੂਰ ਛੱਡਣਾ ਹੋਵੇ।
ਮੈਂ ਸਮਝ ਗਿਆ ਗੱਲ, ਹਾਂ ਉਹ ਚਾਹੀਦੇ ਹੀ ਵੀਰੇ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਨਾ ਵੀਰੇ ਬੱਗੇ।
ਹਾਂ, ਦੇਖ ਫੇਸ ਬੱਚੀ ਦਾ ਕਿੰਨੀ ਸੋਹਣੀ ਹੈ
ਹਾਂ ਆਹ ਦੇਖੋ, ਕੋਈ ਨੁਕਸੇ 'ਚ ਜਾ ਕੇ ਤਾਂ ਬਣਦਾ ਨਹੀਂ, ਜੇ ਹੋਊਗਾ ਫੇਰ ਹੀ ਹੁੰਦਾ ਹਨਾ।
ਬਾਈ ਯਾਰ। ਹਾਂ,
ਤੇ ਕੁਦਰਤੀ ਹੋ ਵੀ ਜਾਂਦਾ ਵੀਰੇ, ਕੋਈ ਪਤਾ ਵੀ ਨਹੀਂ ਲੱਗਦਾ ਜੀ। ਆਹ ਦੇਖੋ ਜੀ, ਥੱਲਿਓਂ ਦੇਖੋ ਲੇਵਾ, ਕਿਆ ਬਾਤ ਆ। ਲੈ ਚਲੋ, ਥਣ ਪੂਰਾ ਚੰਗਾ ਤੇ ਬਾਕੀ ਦਾ ਫਿਟਿੰਗ ਵਾਲਾ ਲੇਵਾ ਹੈਗਾ, ਮੂਹਰ ਨੂੰ ਵੀ ਪਿਆ, ਮਗਰ ਨੂੰ ਵੀ ਆ।
ਥਣ ਥਣ ਦਾ ਬੜਾ ਸਿਰਾ ਹੈ। ਹਾਂ ਵੀ ਹਾਂ, ਦੁੱਧ ਵੀ 20 ਕਿਲੋ ਖੁੱਲਾ ਦੂ ਮੱਛੀ
ਠੀਕ ਹੈ ਜੀ। ਮੇਰੇ ਹਿਸਾਬ ਨਾਲ ਵੀਰੇ ਬੱਗੇ 14-15 ਕਿਲੋ ਬੌਲੇ ਤੋਂ ਸਟਾਰਟ ਹੋਊ ਨਾ।
ਜਮਾ ਬਾਈ ਸਟਾਰਟ ਹੋ 5 ਕਿਲੋ ਚ ਆਪਾਂ ਰਾਤੀ ਸੂਈ ਆ ਹਜੇ ਨਾ, ਹਜੇ ਕੋਈ ਵਾਸਤਾ ਨਹੀਂ ਉਹਦੇ।
ਤੇ ਬਾਸ ਤਾਂ ਕੋਈ ਨਹੀਂ ਹਜੇ ਵੀ। ਤੇ ਲੇਵਾ ਦੇਖੋ, ਗਾਂਹ ਤੋਂ ਫੇਸ ਕਰੋ ਚੈੱਕ, ਇੱਕ ਨੰਬਰ ਵੱਛੀ ਦਾ।
ਕਿੰਨੀ ਸੋਹਣੀ ਆ ਬੈੜਾ।
ਠੀਕ ਹੈ ਜੀ, ਕੁਆਲਿਟੀ ਕਰੋ ਫੇਸ ਦੀ ਚੈੱਕ।
ਆਏ ਨੀ ਵੀ ਵੱਛੀ ਬਹੁਤ ਸਿਰਾ ਮਗਰ।
ਚਲੋ ਜੀ, ਹਾਂਜੀ, ਦੋ ਜਾਨਵਰ ਆ।
ਹਾਂ, ਦੇਖ
ਬਾਕੀ ਦੀ ਗੱਲ ਵੀਰੇ, ਵੱਛੀ ਸਾਲ ਨੂੰ ਤਿਆਰ ਹੋ ਜਾਂਦੀ ਹੈ ਜੇ ਚੰਗੀ ਆਪਾਂ ਕੇਅਰ ਕਰਾਂਗੇ।
ਕਿੰਨੀ ਸੋਹਣੀ ਆ, ਬੜਾ ਚੰਗਾ ਬੱਚੀ ਦਾ।
ਓਕੇ ਜੀ, ਚੋਣ ਚਾਣ ਇੱਕ ਨੰਬਰ, ਮਗਰ ਵੱਛੀ ਹੈਗੀ, ਧਾਰਾਂ ਤੁਹਾਨੂੰ ਚੈੱਕ ਕਰਾਵਾਂਗੇ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕਰੋ ਚੈੱਕ। ਤੇ ਬਾਕੀ ਦਾ ਲੇਵਾ ਨਾ ਦੇਖਿਆ ਹੀ ਬਣਦਾ ਜੀ, ਇੱਕ ਨੰਬਰ ਲੇਵਾ ਬੈਠਦਾ। ਜੇ ਆਪਾਂ ਗੱਲ ਕਰੀਏ, ਚੰਗਾ ਲੇਵਾ ਪੂਰਾ ਤੇ ਕੱਦ ਕਾਠ ਵੀ, ਵਜਨ ਵੀ ਵਧੀਆ ਜੀ। ਕਰ ਲਓ ਵੱਛੀ ਮਾੜੀ ਜੀ ਨੇੜੇ।
ਬਹੁਤ
ਆਹ ਦੇਖੋ ਵੱਛੀ, ਦੇਖੋ ਜੀ ਕਿਆ ਬਾਤ ਆ।
ਵੱਛੀ ਦਾ ਵੇਖਿਆ ਹੀ ਕੋਈ ਨਹੀਂ ਯਾਰ।
ਠੀਕ ਆ ਜੀ, ਕਰਮ ਵਾਲੀ ਆਉਂਦੇ ਸਾਲ ਨੂੰ ਨਾਲ ਹੀ ਤਿਆਰ ਹੋ ਜਾਣੀ ਹੈ ਜੀ। ਤੇ ਬਾਕੀ ਦਾ ਪੈਰ ਨਹੀਂ ਹਿਲਾਉਂਦੀ ਹਨਾ ਬਾਈ ਬੱਗੇ। ਆਹ ਦੇਖੋ ਜੀ, ਥੱਲੇ ਤਾਂ ਨਾ ਨਲਕਾ ਹੀ ਹੈ ਜੇ ਆਪਾਂ ਕਰ ਲਈਏ ਗੱਲ। ਨਿਆਣਾ ਪਾ ਲਓ ਨਹੀਂ ਤਾਂ ਜੀ।
ਮਾਂ ਲੋੜੀ ਮਾੜੀ ਭਾਲਾ ਵੀ ਲੈ, ਪੈਰ ਵੀ ਨਹੀਂ ਹੋਈ ਵੱਛੀ।
ਓਕੇ ਜੀ, ਓਕੇ, ਠੀਕ ਹੈ ਜੀ। ਆਹ ਦੇਖੋ ਜੀ, ਮਾਰੋ ਦੂਜਿਆਂ ਚੋਂ ਜੀ।
ਚਵਾਈ ਬਹੁਤ ਵਧੀਆ ਹੈ ਨਾ ਬਾਈ?
ਮੈਂ ਕਿਹਾ ਯਾਰ ਬਾਈ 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 ਸਿਰਾ ਲੈ।
ਓਕੇ।
ਜਿਹੜਾ ਮਰਜ਼ੀ ਮੰਗਾ ਲੈ ਜੀ ਆਵਾ ਯਾਰ।
ਠੀਕ ਹੈ ਜੀ।
ਲੈ।
ਆਹ ਦੇਖੋ ਜੀ,
ਪੈਰ ਵੀ ਨਹੀਂ ਲਾਉਂਦੀ।
ਇਹ ਤਾਂ ਭਲਾ ਭੁਲਾ ਹੈ ਨਾ ਮਾੜੀਆਂ ਮੋਟੀਆਂ।
ਪਰ ਮਾੜੀ ਮੋਟੀ ਭਾਲ ਕਰਕੇ ਹਵਾ ਕੁਛ ਕਰੀ ਨਹੀਂ।
ਠੀਕ ਹੈ ਜੀ। ਉਹ ਤਾਂ ਬਾਈ ਕਹਿੰਦਾ ਧਾਰਾ ਮਾਰ ਕੇ ਲੈ ਕੇ ਜਾਇਓ ਤੁਸੀਂ, ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਮਰਜ਼ੀ ਆ ਜਾਓ ਧਾਰਾ ਮਾਰ ਲਿਓ।
ਹਾਂ, ਜਿਵੇਂ ਮਰਜ਼ੀ ਉਹ ਕਰਨੀ।
ਤੇ ਲੇਵਾ ਲੂਵਾ ਕਰੋ ਚੈੱਕ ਨਾ, ਕਿਆ ਬਾਤ ਆ।
ਸਿਰਾ ਹੀ ਆ ਬਾਈ ਯਾਰ ਹਜੇ।
ਤੇ ਬਾਈ ਫਿਰ ਕਿੰਨੇ ਪੈਸੇ ਲੈਣੇ ਆ ਇਹਦੇ?
ਹਜੇ ਆਪਾਂ ਧੋਤੀ ਨਹੀਂ, ਫੋਨ ਤੇ ਕਰਾਂਗੇ ਮੁੱਲ ਤਾਂ ਜਾਇਜ਼ ਹੀ ਕਰਾਂਗੇ।
ਜਾਇਜ਼ ਹੋਊ ਨਾ ਜਮਾ?
ਬਸ ਵੇਚਣ ਵਾਲੀ ਗੱਲ ਹੀ ਕਰਨੀ ਯਾਰ ਆਪਾਂ ਤਾਂ।
ਠੀਕ ਆ। ਬਾਕੀ ਤਾਂ ਬਾਲਟੀ ਰੱਖੋ ਤੇ ਚੋ, ਹੁਣ ਤਾਂ ਕੋਈ ਡਰ ਨਹੀਂ, ਜੇਰ ਜੱਪਾ ਡਰਨਾ ਹਨਾ।
ਹਾਂ, ਕੋਈ ਡਰ ਨਹੀਂ, ਜੇਰ ਦੀ ਗਾਰੰਟੀ ਆਪਣੀ।
ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ।
ਇਹ ਬਾਈ ਦੂਜਾ ਸੂਆ ਸੂਣਾ ਬੈੜ।
ਦੂਜਾ ਸੂਆ ਸੂੰਦੀ ਆ ਤੇ ਕਿੰਨੇ ਦਿਨ ਬਾਕੀ ਆ?
ਬਸ ਇਹਦੇ 3 ਤੋਂ 4 ਦਿਨ।
3 ਤੋਂ 4 ਦਿਨ ਬਾਕੀ ਆ ਹਨਾ।
ਹਾਂ, 5 ਦਿਨ ਲੈ ਜੇ ਵੱਧ ਤੋਂ ਵੱਧ।
ਠੀਕ ਆ ਜੀ। ਆਹ ਦੇਖੋ ਜੀ, ਤੇ ਲੇਵਾ ਇਹ ਵੀ ਚੰਗਾ ਤਿਆਰ ਕਰੀ ਫਿਰਦੀ ਆ ਨਾ ਹੁਣ ਵੀ।
ਹਾਂ, ਵਜਨ ਵਜਨ ਬਾਹਲੀ ਚੰਗਾ ਦੁੱਧ ਹੈ ਬਾਈ ਇਹਦਾ 25 ਕਿਲੋ ਦੁੱਧ ਬੈੜ।
25 ਕਿਲੋ ਦੇ ਦੂਗੀ ਵੀਰੇ।
ਹਾਂ,
ਬਾਕੀ ਦੀ ਗੱਲ ਹਵਾਨਾ ਮੂਹਰ ਨੂੰ ਵੀ ਚੰਗਾ ਪਿਆ ਹਨਾ।
ਬੜਾ ਚੰਗਾ ਸਾਨੂੰ ਤੋਂ ਬੱਚੀ ਦਾ ਰੰਗ ਰੁੰਗ ਯਾਰ।
ਓਕੇ ਜੀ। ਲਿਆਓ ਜੀ। ਬਾਕੀ ਦੀ ਗੱਲ ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ ਕਿੰਨੀ ਵਧੀਆ ਜੀ।
ਮੂੰਹ ਵੇਖ ਬੱਚੀ ਬਾਹਲੀ ਚੰਗੀ ਆ, ਠੰਡੀ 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 ਬਾਹਲੀ ਆ ਯਾਰ, ਜਿਵੇਂ ਮਰਜ਼ੀ ਹੋ ਗਈ ਥੱਲੇ ਬੈਠਾ ਰਹੀ।
ਹਾਂ, ਕਿਸੇ ਅਸਲੇ ਦੀ ਹੈ ਜੀ। ਠੀਕ ਹੈ ਜੀ। ਆਹ ਦੇਖੋ, ਇੱਕ ਨੰਬਰ। ਲੈ ਚਲੋ ਉੱਥੇ ਕਰਾਵਾਂ ਚੈੱਕ। ਤੇ ਬਾਈ ਕਹਿੰਦਾ ਥਣਾ ਥੁਣਾ ਦੀ ਓਕੇ ਆ ਜਮਾ। ਠੀਕ ਹੈ ਜੀ। ਭੋਰਾ ਵੀ ਕੋਈ ਨੁਕਸ ਹੋਵੇ ਥਣਾ 'ਚ, ਗਾਰੰਟੀ ਆ ਬਾਈ ਦੀ।
ਆਪਣੀ ਕਰਾਈ ਦਾ ਯਾਰ, ਜਿਵੇਂ ਮਰਜ਼ੀ ਖਾਣ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਵੀਰੇ। ਸੀਲ ਸੂਲ ਤਾਂ ਜਾਤ ਆ ਨਾ ਫਿਰ ਵੀਰੇ।
ਮਹਾ ਬਾਹਲੀ ਆ ਯਾਰ, ਜ਼ਿਆਦਾ ਰੱਸਾ ਧਰ ਕੇ ਉੱਤੇ ਬੈਠਾ ਨਹੀਂ ਬੱਚੀ ਦੇ ਕੁਛ ਨਹੀਂ।
ਜਾਤ ਬਹੁਤ ਆ ਗਈ।
ਲੈ ਦੇਖ ਲੈ ਵਾ
ਆਹ ਦੇਖੋ ਜੀ, ਤੇ ਲੇਵਾ ਹੁਣ ਲੱਗ ਗਈ ਹੈ ਨਾ ਪਿੱਛੇ ਨੂੰ ਕੱਢਣ।
ਦੇ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਬਾਹਲਾ ਚੰਗਾ ਹਾਂਜੀ।
ਠੀਕ ਹੈ ਜੀ।
ਲੈ ਐ ਨਹੀਂ ਬਰਫ ਵਰਗੀ ਆ, ਯਾਦ ਹੀ ਬਾਹਲੀ ਐ ਉਹ ਵੀ ਸੋਹਣੀ ਸਾਣੀ ਬਾਹਲੀ ਆ ਮੂੰਹ ਮਾ।
ਠੀਕ ਹੈ ਜੀ। ਇਹਦੀ ਡਿਮਾਂਡ?
ਇਹ ਵੀ ਫੋਨ ਤੇ ਕਰਾਂਗੇ, ਬਸ ਵੇਚਣੀ ਆਪਾਂ ਨੇ।
ਠੀਕ ਹੈ ਜੀ। ਓਕੇ ਜੀ। ਆਹ ਦੇਖੋ, ਫੇਸ ਕਰੋ ਚੈੱਕ। ਤੇ ਡੱਬ ਡੁੱਬ ਪੂਰੇ ਸੋਹਣੇ ਆ ਹਨਾ।
ਬੜਾ ਸਿਰਾ ਬੈੜਾ ਚਾਰ ਚੱਲਣ ਵਾਲੀ ਆ ਯਾਰ ਇਹ ਹੁਣ, ਉਹ ਨਹੀਂ ਗੱਲ ਵੀ ਜਮਾ ਹੁਣ।
ਓਕੇ ਜੀ, ਓਕੇ। ਠੀਕ ਆ ਵੀਰੇ। ਠੀਕ ਆ ਜੀ। ਡਿਮਾਂਡ ਇਹਦੀ ਵੀ ਫੋਨ ਤੇ?
ਇਹ ਵੀ ਬਾਈ ਫੋਨ ਤੇ ਕਰਾਂਗੇ।
ਠੀਕ ਹੈ ਜੀ। ਤੇ ਇੱਕ ਆਪਾਂ ਪਹਿਲੇ ਨੰਬਰ ਤੇ ਤੁਹਾਨੂੰ ਸੂਈ ਸਵਾਈ ਦਿਖਾਤੀ, ਮਗਰ ਇੰਪੋਰਟਡ ਸੀਮਨ ਦੀ ਬੱਛੀ ਆ ਗਈ ਜੀ। ਠੀਕ ਹੈ ਜੀ। ਕਰਿਓ ਬਾਈ ਨਾਲ ਜ਼ਰੂਰ ਸੰਪਰਕ, ਮੁੱਲ ਦੋਨਾਂ ਦੇ ਫੋਨ ਤੇ ਹੋਣਗੇ। ਕਰਦਾ ਹੁੰਦਾ ਬਾਈ ਜਮਾਂ ਮੁੱਲ ਜਾਇਜ਼, ਕੋਈ ਐਵੇਂ ਫੜਾ ਸੋਟੇ ਵਾਲੀ ਗੱਲ ਨਹੀਂ ਹੁੰਦੀ ਵੀ ਉਹੀ ਪੈਸੇ ਮੰਗੀ ਜਾਊਗਾ।
ਬਸ ਵੇਚਣੀ ਆ ਯਾਰ ਆਪਾਂ ਨੇ।
ਹਾਂ, ਵੇਚਣੀਆਂ ਤੇ ਮੁੱਲ ਜਮਾਂ ਜਾਇਜ਼ ਹੋਊਗਾ। ਦੁੱਧ ਬਾਈ ਕਹਿੰਦਾ 20 ਤੋਂ ਪਲੱਸ ਇਹਨੇ ਕੱਢ ਦੇਣਾਗਾ। ਤੇ ਨੰਬਰ ਫੇਰ ਬੋਲੋ ਜੀ।
97612470।
ਪਿੰਡ ਚੌਕੇ।
ਹਾਂ ਲੈ ਬਾਈ ਦੱਸਦਾ ਯਾਰ ਬਾਈ ਦੁੱਧ ਕੱਢਣ ਵਾਲਾ
ਹਾਂ, ਦਿੱਖ ਦੱਸਦੀ ਹੈ ਵੀਰੇ, ਕੋਲੇ ਆਓਗੇ ਨਾ ਤੁਸੀਂ, ਐ ਨਹੀਂ ਹੈਗਾ ਵੀ ਕੋਈ ਹੋਰ ਚੀਜ਼ ਹੋਊਗੀ, ਇਹੀ ਥਾਂ ਹੋਊ, ਇਹੀ ਗਾਂ ਹੋਊਗੀ। ਠੀਕ ਹੈ ਜੀ।
ਦੂਰਾ ਖਾਣਾ ਯਾਰ।
ਇੱਕੋ ਜੀ ਸਾਰੀ ਚੀਜ਼ ਇੱਕੋ ਜੀ ਹੋਊਗੀ, ਆ ਕੇ ਵੀ ਬਰਾਬਰ ਨਿਕਲੂ ਸਾਰਾ ਕੁਛ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।